ਸਾਡੀ ਆ ਸਰਕਾਰ ਨਾਲ 30 35 ਮੀਟਿੰਗਾਂ ਹੋ ਗਈਆਂ 3.5 ਸਾਲ 'ਚ, ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਸਰਕਾਰ ਨੂੰ ਹੀ ਮਿਲਣ ਤਾਂ ਆਏ ਆ, ਮਿਲੇ ਸਰਕਾਰ ਆ ਕੇ, ਆ ਖੜੇ ਆ ਅਸੀਂ, ਸਾਡੇ ਨਾਲ ਕਰਨ ਗੱਲਬਾਤ। ਆ ਪੁਲਿਸ ਪ੍ਰਸ਼ਾਸਨ, ਇਹ ਵੀ ਮੁਲਾਜ਼ਮ ਆ, ਅਸੀਂ ਵੀ ਮੁਲਾਜ਼ਮ ਆ, ਅਸੀਂ ਕੋਈ ਕਿਸੇ ਤੋਂ ਲੈ ਕੇ ਨਹੀਂ ਖਾ ਰਹੇ ਹੈਗੇ, ਅਸੀਂ ਆਪਦੀ ਗੱਲ ਰੱਖਣ ਆਏ ਆ। ਕੱਲ ਨੂੰ ਤੁਹਾਡੇ ਬੱਚੇ ਵੀ ਇੱਥੇ ਹੀ ਤੁਰਨਗੇ, ਇੱਥੇ ਹੀ ਰੋਡਾਂ ਤੇ ਬੈਠਣਗੇ, ਰੁਲਣਗੇ, ਉਦੋਂ ਕਿਵੇਂ ਧੱਕੇ ਮਾਰੋਗੇ ਉਹਨਾਂ ਨੂੰ? ਅੱਜ ਫੜ ਫੜ ਕੇ ਸਾਨੂੰ ਲਈ ਜਾਂਦੇ, ਕਿੰਨੇ ਕੁ ਬੰਦੇ ਲੈ ਜਾਓਗੇ ਤੁਸੀਂ? ਜਿਹੜੇ ਬੰਦੇ ਸਾਡੇ ਫੜ ਕੇ ਲੈ ਗਏ, ਸਾਨੂੰ ਵਾਪਸ ਚਾਹੀਦੇ ਇੱਥੇ।
ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਧੱਕੇ ਮੁੱਕੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈ ਦੇ ਰਹੀਆਂ ਕਿ ਲਗਾਤਾਰ ਪ੍ਰੋਟੈਸਟ ਕਰਨ ਵਾਲੇ ਵੱਖੋ ਵੱਖ ਜਥੇਬੰਦੀਆਂ ਤੋਂ ਇੱਥੇ ਆ ਰਹੇ ਨੇ, ਤਾਂ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਵਿਰੋਧ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਦਿਖਾਈ ਦੇ ਰਹੀਆਂ। ਹਰ ਰੋਜ਼ ਕੋਈ ਨਾ ਕੋਈ ਪ੍ਰੋਟੈਸਟ ਜਿਹੜਾ ਇੱਥੇ ਹੁੰਦਾ ਹੈ ਤੇ ਇਹ ਤਸਵੀਰਾਂ ਵੀ ਉਸੇ ਨੂੰ ਬਿਆਨ ਕਰਦੀਆਂ ਕਿ ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਦਾ ਮਾਹੌਲ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ। ਵੱਖੋ ਵੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਲਗਾਤਾਰ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਲੁਧਿਆਣਾ ਦਾ ਉਹ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਲਗਾਤਾਰ ਸਰਕਾਰ ਦੇ ਵੱਲੋਂ ਟਾਲਿਆ ਜਾ ਰਿਹਾ ਸੀ ਤੇ ਕੋਸ਼ਿਸ਼ ਸਰਕਾਰ ਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਤਾਂ ਲੁਧਿਆਣਾ ਦੇ ਵਿੱਚ ਜਿਹੜਾ ਉਹ ਵਿਕਾਸ ਕਰਾਵਾਂਗੇ, ਪਰ ਵਿਕਾਸ ਦੇ ਖਿਲਾਫ, ਸਰਕਾਰ ਦੇ ਉਸ ਨੈਰੇਟਿਵ ਦੇ ਖਿਲਾਫ ਇਹ ਪ੍ਰੋਟੈਸਟ ਲਗਾਤਾਰ ਲੁਧਿਆਣਾ ਦੇ ਵਿੱਚ ਦਿਖਾਈ ਦੇ ਰਹੇ ਹੈ। ਤਾਂ ਇਹ ਧੱਕੇ ਮੁੱਕੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਵਿੱਚੋਂ, ਜਿੱਥੇ ਲਗਾਤਾਰ ਇਸ ਤਰ੍ਹਾਂ ਦੇ ਪ੍ਰੋਟੈਸਟ ਕੀਤੇ ਜਾ ਰਹੇ ਨੇ। ਤਾਂ ਇਹ ਧੱਕਾ ਮੁੱਕੀ ਤੁਹਾਨੂੰ ਦਿਖਾਈ ਦੇ ਰਹੀ ਹੈ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ। ਇਹ ਹੈ ਲੁਧਿਆਣਾ ਜ਼ਿਮਨੀ ਚੋਣ ਦੇ ਉਹ ਰੰਗ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਵਿਰੋਧ ਪ੍ਰਦਰਸ਼ਨ ਲਗਾਤਾਰ ਸਰਕਾਰ ਦੇ ਖਿਲਾਫ ਕੀਤੇ ਜਾ ਰਹੇ ਨੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ।
10 ਵਜੇ ਦੇ ਸਵੇਰੇ ਤੇ ਇੱਥੇ ਬੈਠੇ ਆ ਅਸੀਂ।
ਕੀ ਹੋ ਗਿਆ ਮਸਲਾ?
ਸਰ, ਅਸੀਂ 10 ਵਜੇ ਇੱਥੇ ਸ਼ਾਂਤੀ ਪੂਰਵਕ ਤਰੀਕੇ ਨਾਲ ਧਰਨਾ ਦੇ ਰਹੇ ਆ। ਪੁਲਿਸ ਸਾਨੂੰ ਨਜਾਇਜ਼ ਆ ਕੇ ਧੱਕੇ ਮਾਰ ਰਹੀ ਹੈ, ਸਾਡੇ ਦੋ ਤਿੰਨ ਬੰਦੇ ਫੜ ਕੇ ਲੈ ਗਏ ਆ।
ਮਸਲਾ ਕੀ ਹੈ ਤੁਹਾਡਾ?
ਮਸਲਾ ਸਰ, ਅਸੀਂ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮ ਆ। ਪਿਛਲੇ 15 ਸਾਲਾਂ ਤੋਂ, 20 ਸਾਲਾਂ ਤੋਂ ਸਾਡੇ ਮੁਲਾਜ਼ਮ ਬਹੁਤ ਘੱਟ ਤਨਖਾਹ ਤੇ ਕੰਮ ਕਰ ਰਹੇ ਆ। ਸਾਡੀ ਆ ਸਰਕਾਰ ਨਾਲ 30 35 ਮੀਟਿੰਗਾਂ ਹੋ ਗਈਆਂ 3.5 ਸਾਲ 'ਚ, ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਅਸੀਂ 13 ਤਰੀਕ ਨੂੰ ਸਿਵਲ ਸਰਜਨਾਂ ਰਾਹੀਂ ਆਹੀ ਰੋਸ ਪ੍ਰਦਰਸ਼ਨ ਕੀਤਾ ਸੀ। ਅੱਜ 15 ਤਰੀਕ ਨੂੰ ਇੱਥੇ ਲੁਧਿਆਣੇ ਆਏ ਆ, ਪਰ ਆ ਪੁਲਿਸ ਪ੍ਰਸ਼ਾਸਨ ਤੋਂ ਇਹ ਉਮੀਦ ਨਹੀਂ ਸੀ। ਇਹਨਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਆ, ਸਾਨੂੰ ਧੱਕੇ ਮਾਰੇ ਜਾ ਰਹੇ ਆ, ਸਾਡਾ ਬੰਦਾ ਨਾਲ ਦੀ ਨਾਲ ਲੈ ਗਏ ਆ।
ਕੁੜੀਆਂ ਦੇ ਥੱਪੜ ਮਾਰੇ ਜਾ ਰਹੇ ਆ, ਕੁੜੀਆਂ ਦੇ ਥੱਪੜ ਮਾਰੇ ਜਾ ਰਹੇ ਆ।
ਕੁੜੀਆਂ ਦੇ ਥੱਪੜ ਮਾਰੇ ਜਾ ਰਹੇ ਆ, ਨਹੁੰ ਮਾਰੇ ਜਾ ਰਹੇ ਆ।
ਜਿਹੜੀਆਂ ਕੁੜੀਆਂ ਉੱਠ ਕੇ ਅੱਗੇ ਨਾਅਰੇ ਲਾ ਰਹੀਆਂ, ਉਹਨਾਂ ਨੂੰ ਥੱਪੜ ਮਾਰ ਕੇ ਉਹਨਾਂ ਨੂੰ ਕੀਤਾ ਜਾ ਰਿਹਾ।
ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਵੀ ਸਾਡੇ ਵਰਗੇ ਮੁਲਾਜ਼ਮ ਹੀ ਹੈ, ਅਸੀਂ ਵੀ ਡਾਕਟਰ ਆ, ਅਸੀਂ ਵੀ ਮੁਲਾਜ਼ਮ ਆ ਇਹਨਾਂ ਵਰਗੇ। ਇਹੋ ਜਿਹੇ ਦੂਜੇ ਮੁਲਾਜ਼ਮ ਨੇ ਧੱਕੇਸ਼ਾਹੀ ਕਰਨੀ ਚੰਗੀ ਗੱਲ ਨਹੀਂ ਹੈਗੀ।
ਸਰਕਾਰ ਕੋਲੇ ਜਾਓ,
ਸਰਕਾਰ ਕੋਲੇ, ਸਰਕਾਰ ਨੂੰ ਅਸੀਂ ਕਿੰਨੀ ਵਾਰ ਗੱਲ ਕਹਿ ਕੇ ਹੰਭ ਗਏ ਆ ਜੀ। ਸਰਕਾਰ ਨੂੰ ਹੀ ਮਿਲਣ ਤਾਂ ਆਏ ਆ, ਮਿਲੇ ਸਰਕਾਰ ਆ ਕੇ ਆ ਖੜੇ ਆ ਅਸੀਂ, ਸਾਡੇ ਨਾਲ ਕਰਨ ਗੱਲਬਾਤ।
ਗਲੀਆਂ ਦੇ ਵਿੱਚ ਫਿਰਦੇ ਆ ਥਾਂ ਥਾਂ ਤਾਂ।
ਸਰਕਾਰ ਦੇ ਬੰਦੇ ਸਿਰਫ ਆਸੇ-ਪਾਸੇ ਫਿਰਦੇ ਆ ਜੀ, ਆਹ ਪੁਲਿਸ ਪ੍ਰਸ਼ਾਸਨ ਖੜਾ।
ਪੁਲਿਸ ਨੇ ਹਿਰਾਸਤ 'ਚ ਕਿਹਨੂੰ ਲਿਆ ਜੀ?
ਹਿਰਾਸਤ 'ਚ ਸਾਡਾ ਸਾਥੀ ਹੈ ਜੀ ਡਾਕਟਰ ਇੱਕ, ਉਹਨੂੰ ਹੁਣੇ ਲੈ ਕੇ ਗਏ ਆ। ਉਹਨੇ ਕੁਛ ਨਹੀਂ ਕੀਤਾ ਹੈਗਾ, ਇਹ ਆਪ ਹੀ ਧੱਕੇ ਮਾਰ ਰਹੇ ਆ। ਆਹ ਬਾਈ ਆ, ਇਹਨੇ ਸਭ ਤੋਂ ਪਹਿਲਾਂ ਧੱਕੇ ਮਾਰਨੇ ਸ਼ੁਰੂ ਕੀਤੇ ਆ। ਇਹ ਆ ਦਾ ਓਨਾ ਚਿਰ ਅਸੀਂ ਹਿੱਲਣਾ ਨਹੀਂ ਹੈਗਾ। ਆਹ ਪੁਲਿਸ ਪ੍ਰਸ਼ਾਸਨ, ਇਹ ਵੀ ਮੁਲਾਜ਼ਮ ਆ, ਅਸੀਂ ਵੀ ਮੁਲਾਜ਼ਮ ਆ। ਅਸੀਂ ਕੋਈ ਕਿਸੇ ਤੋਂ ਲੈ ਕੇ ਨਹੀਂ ਖਾ ਰਹੇ ਹੈਗੇ, ਅਸੀਂ ਆਪਦੀ ਗੱਲ ਰੱਖਣ ਆਏ ਆ। ਕੱਲ ਨੂੰ ਤੁਹਾਡੇ ਬੱਚੇ ਵੀ ਇੱਥੇ ਹੀ ਤੁਰਨਗੇ, ਇੱਥੇ ਹੀ ਰੋਡਾਂ ਤੇ ਬੈਠਣਗੇ, ਰੁਲਣਗੇ, ਉਦੋਂ ਕਿਵੇਂ ਧੱਕੇ ਮਾਰੋਗੇ ਉਹਨਾਂ ਨੂੰ? ਸੋਚੀ ਹੈ ਕਦੇ ਗੱਲ ਇਹ? ਅੱਜ ਫੜ ਫੜ ਕੇ ਸਾਨੂੰ ਲਈ ਜਾਂਦੇ, ਕਿੰਨੇ ਕੁ ਬੰਦੇ ਲੈ ਜਾਓਗੇ ਤੁਸੀਂ? ਸਾਨੂੰ ਸਾਡਾ ਬੰਦਾ ਵਾਪਸ ਚਾਹੀਦਾ ਜੀ। ਸਾਡੀ ਸਰਕਾਰ ਨਾਲ ਜਿਹੜੀ ਗੱਲਬਾਤ ਇਹ ਜਿਵੇਂ ਮਰਜ਼ੀ ਕਹਿ ਲੈਣ, ਪਰ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਇੱਥੋਂ ਜਾਣਾ ਨਹੀਂ ਹੈਗਾ। ਜਿਹੜੇ ਬੰਦੇ ਸਾਡੇ ਫੜ ਕੇ ਲੈ ਗਏ, ਸਾਨੂੰ ਵਾਪਸ ਚਾਹੀਦੇ ਇੱਥੇ।
ਤਾਂ ਇਹ ਤਸਵੀਰਾਂ ਨੇ ਲੁਧਿਆਣਾ ਦੇ ਵਿੱਚੋਂ, ਜਿੱਥੇ ਲਗਾਤਾਰ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਤਾਂ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਤਸਵੀਰਾਂ ਵੀ ਦਿਖਾਈ ਦੇ ਰਹੀਆਂ।